ਓਹੋ ਭਾਈ, ਬਹੁਤ ਮਾੜੀ ਹੋ ਗਈ, ਬਹੁਤ ਮਾੜੀ ਹੋ ਗਈ।
ਬਈ ਆਪਾਂ ਆਪਾਂ ਤਾਂ ਲੰਘ ਜਾਣਾ ਵਾ ਉੱਤੋਂ ਟਿਕਟ। ਕੀ ਆਪਾਂ ਹੈਗੇ ਐਡਵੈਂਚਰ।
ਲੈੜ ਉਹ ਤੇਰਾ ਭਲਾ ਰਿਹਾ ਤੇਰਾ।
ਆਪਣੇ ਕੋਲ ਚਾਕੂ ਹੈਗਾ ਪਾਕਿ- ਪਾਕਿਸਤਾਨੀ।
ਐਡਵੈਂਚਰ ਹੁੰਦੇ ਭਾਈ, ਤੁਸੀਂ ਕਿੱਥੋਂ ਆਏ ਜੀ? ਹੈ ਪਹਿਲਾਂ ਤਾਂ ਪਟਿਆਲੇ ਵਾਲੇ ਭਾਈ ਸਾਹਿਬ ਸਤਿ ਸ਼੍ਰੀ ਅਕਾਲ। ਵਾਲੇ ਭਾਈ ਸਾਹਿਬ, ਖਾਸ ਪਟਿਆਲੇ ਵਾਲੇ ਭਾਈ ਸਾਹਿਬ ਸਤਿ ਸ਼੍ਰੀ ਅਕਾਲ। ਕੋਈ ਕਰੋ ਕਰੋ ਚਾਰਜ। ਦਿਲ ਕਿਉਂ ਛੱਡੀ ਜਾਂਦਾ? ਹੌਸਲਾ ਰੱਖ ਵੀਰ, ਹੌਸਲਾ ਰੱਖ। ਮੈਂ ਹੈਗਾ ਤੇਰੇ ਨਾਲ, ਮੈਂ ਮੀਂਹ ਚ ਵੀ ਮੀਂਹ ਚ ਵੀ ਡਰਾਈਵਰੀ ਕਰ ਸਕਦਾ। ਹਾਂ, ਨਾ ਨਾ, ਨਹੀਂ ਹਿਲਦੀ, ਨਹੀਂ ਹਿਲਦੀ।
ਮੇਰੀ ਪੱਗ ਢੱਕ ਦੇ।
ਆਏ ਓਏ, ਚਲੋ ਠੀਕ ਹੈ ਭਾਈ, thank you.
ਸਤਿ ਸ਼੍ਰੀ ਅਕਾਲ ਮਹਾਰਾਜ। ਉਹ ਇਹ ਰੰਗ ਕਰਕੇ ਮੱਛਰ ਆ ਰਿਹਾ ਸਾਰਾ।
ਮੱਛ
ਉਹਦਾ ਨਹੀਂ ਤਾਂ ਮੁੰਡਾ ਤਾਂ ਬੜਾ ਸੋਹਣਾ ਆ। ਆਪਾਂ ਕਿੱਥੇ ਆ? ਹਾਂ, ਆਪਾਂ ਗੱਲ ਕਰ ਰਹੇ ਹਾਂ ਕਿ ਘਰੋਂ ਨਿਕਲਦੇ ਆ ਨਾ, ਬਿਲਕੁਲ ਟਾਈਮ ਨਹੀਂ ਲੱਗਾ ਤੇ ਨਿਕਲੇ ਬੜੀਆਂ ਮੁਸੀਬਤਾਂ 'ਚ ਆਪਾਂ। ਅੱਗੇ ਆ ਭਾਈ ਯਾਰ, ਦੂਰ ਕਿੱਥੇ ਚੱਲ ਜਾਂਦਾ ਵਾ? ਅੱਗੇ ਆ ਜਾ ਭਾਈ, ਇਸੇ ਕਰਕੇ ਤੈਨੂੰ ਕੈਮਰਾਮੈਨ ਦਾ ਕੰਮ ਨਹੀਂ ਸਿਖਾਇਆ।
ਲਿਆ। ਚਲੋ ਠੀਕ।
ਅੱਗੇ ਆ ਘਰੋਂ ਨਿ- ਘਰੋਂ ਨਿਕਲਿਆ ਨਹੀਂ ਗਿਆ ਛੇਤੀ ਤੇ ਫੋਨ ਕੱਢਿਆ ਨਹੀਂ ਗਿਆ ਛੇਤੀ। ਬਾਕੀ ਘਰ ਦੇ ਸਾਡੇ ਆ ਅਵੱਲੀ ਦੇਣ ਆ ਰੱਬ ਦੀ, ਜਿਨ੍ਹਾਂ ਦੀ ਬਦੌਲਤ ਲੇਟ ਹੁੰਨੇ ਆ, ਲੇਟ ਤੇ ਹੁੰਨੇ ਹੁੰਨੇ ਆ, ਬਾਕੀ ਸਿਆਪੇ ਦੂਣੇ ਪੈਂਦੇ ਆ। ਸੋ ਇਸ ਕਰਕੇ ਬਿਨਾਂ ਦੱਸੇ ਕਈ ਵਾਰੀ ਨਿਕਲਣਾ ਪੈਂਦਾ।
ਅਹ
ਤੇ ਹੁਣ ਮੈਂ ਤੇ ਸਾਡੇ ਭਾਜੀ ਆਏ ਨੇ, ਇਹ ਸਾਡੇ ਭਾਜੀ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਕ ਹੋਰ ਸਪੌਟ ਹੈ ਉੱਥੇ, ਇਰਾਦਾ ਭਾਈ ਨੇ ਬਣਾਇਆ, ਮੇਰਾ ਤੇ ਇਰਾਦਾ ਨਹੀਂ। ਬੜੀ ਇੱਛਾ, ਦਿਲ ਦੀ ਇੱਛਾ ਕਿੰਨੇ ਚਿਰ ਤੋਂ ਸਾਂਭੀ ਬੈਠੇ, ਮੈਂ ਚਲੋ ਤੁਹਾਡੀ ਇੱਛਾ ਟਿਕ ਮਾਰ ਕਰ ਕਰੈਕਟ ਕਰ ਦਿੰਨੇ ਆਪਾਂ, ਕਿ ਨਹੀਂ ਭਾਈ?
ਹਾਂਜੀ ਹਾਂਜੀ, ਬੜੇ ਚਿਰ ਦੀ ਹੈ ਜੀ।
ਤੇ ਅੱਜ ਆਪਾਂ ਇਹਨਾਂ ਦੀ ਇੱਛਾ ਸਮਾਪਤੀ ਕਰਨ ਜਾ ਰਹੇ ਹਾਂ। ਸੋ ਸਿੱਧੇ ਸ਼ਬਦਾਂ 'ਚ ਕਹੀਏ ਤੇ ਭੋਗ ਪਾਉਣ ਜਾ ਰਹੇ ਹਾਂ ਇੱਛਾ ਦਾ। ਉਹ ਭੋਗ ਕਿਵੇਂ ਪੈਂਦਾ ਹੈ, ਸੋਹਣਾ ਬਹੁਤ ਹੋਣਾ ਤੇ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ ਨਾਲ ਨਾਲ।
ਭੋਗ ਭੋਗ ਕਿਵੇਂ ਪੈਂਦਾ?
ਉਹ ਕਿਵੇਂ ਪੈਂਦਾ।
ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ।
ਪੈ ਗਏ ਆ ਰੂਟ ਤੇ, ਰੱਬ ਦਾ ਨਾਮ ਲੈ ਕੇ। ਬਾਬਾ ਭਲੀ ਕਰੇ, ਵਾਪਸ ਆ ਜਾਈਏ। ਲੱਛਣ ਤੇ ਸਾਡੇ ਹੁੰਦੇ ਨਹੀਂ।
ਅੰਮ੍ਰਿਤਸਰ ਵਾਲੇ ਕੁਝ ਵੀ ਕਰ ਸਕਦੇ ਆ। ਜਹਾਜ਼ ਹੀ ਲਿਆ ਕੇ ਖਿਲਾਰਤਾ ਪਤੰਦਰਾਂ ਨੇ। ਇਹ ਰੈਸਟੋਰੈਂਟ ਬਣਨਾ, ਇਹਦੇ ਵਿੱਚ ਖਾਣ ਪੀਣ ਚੱਲੂਗਾ। ਆਹ ਆਪਣੀ ਹਵੇਲੀ ਹੈਗੀ। ਪਹੁੰਚ ਗਏ ਬਿਆਸ। ਵਿਊ ਤੁਸੀਂ ਵੇਖ ਸਕਦੇ ਹੋ, ਬਹੁਤ ਘੈਂਟ।
ਬਾਕੀ ਇਹ ਵੀ ਉੱਚਾ ਬਹੁਤ ਆ ਹਨਾ। ਤੇ ਦੂਜੇ ਨੰਬਰ ਤੇ ਬਿਆਸ ਏਰੀਏ ਤੁਹਾਨੂੰ ਇਹ ਕੁਆਲਿਟੀ ਮਿਲੂਗੀ।
ਬਿਆਸ ਏਰੀਏ ਦਾ।
ਆਹ ਬਸ ਆ ਬਿਆਸ ਵਾਲਾ ਸੋਹਣਾ ਬਹੁਤ ਆ, ਆਪ ਦੇਖ ਸਕਦੇ ਹੋ, ਕਾਫੀ ਰੰਗੀਨ ਜਿਹਾ ਇਲਾਕਾ ਤੇ ਸੜਕਾਂ ਬਹੁਤ ਕਲੀਨ ਨੇ, ਬਹੁਤ ਵਧੀਆ ਨੇ। ਆਹ ਜਲੰਧਰ ਰੋਡ ਉਹਦੇ ਨਾਲ ਹੀ ਆ, ਆਹ ਵੱਡੀ ਗਰਾਊਂਡ ਆ ਤੇ ਸੋਹਣਾ ਲੱਗ ਰਿਹਾ ਇਲਾਕਾ। ਭਾਜੀ ਵੀ ਸਾਡਾ ਸੋਹਣਾ ਲੱਗ ਰਿਹਾ, ਉਹ ਬੱਲੇ।
ਫਨ ਹੋ ਰਿਹਾ ਪੂਰਾ ਫਨ,
ਬਹੁਤ ਬੜਾ ਜ਼ਿਆਦਾ ਸਵਾਦ ਜਿਹਾ ਆਣ ਡਿਆ।
ਸਵਾਦ ਆਉਣਾ ਆਉਣਾ ਕੰਮ ਤੋਂ। ਦੱਸ ਹੀ ਭਾ ਕਿੰਨੇ ਸਿਆਪਾ ਨਾਲ ਨਿਕਲੇ ਆਪਾਂ ਨਾ।
ਯਾਰ ਕੁਛ ਨਾ ਪੁੱਛੋ।
ਚੱਲ ਰਹਿਣ ਦਿੰਦੇ, ਪੁੱਛਦੇ ਨਹੀਂ ਆਪਾਂ। ਸੱਜਣੋਂ ਫੇਰ ਖਿੱਚ ਲਈ ਆ ਤਿਆਰੀ, ਜਾਣਾ ਪੈਣਾ, ਲੇਟ ਬਹੁਤ ਹੋ ਗਏ, ਸਮਾਂ ਘੱਟ ਆ ਤੇ ਸਫ਼ਰ ਵੀ ਤੈਅ ਕਰਨਾ। ਜਿੱਥੇ ਜਾ ਰਹੇ ਆ ਬਾਬੇ ਦੇ ਕੁਝ ਦੋ ਸੌ ਕਿਲੋਮੀਟਰ ਰਹਿ ਗਿਆ, ਬਾਕੀ ਉੱਥੇ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਜੀ ਦੇ। ਚਲੋ ਫਿਰ ਮਿਲਦੇ ਹਾਂ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਘਰ ਖਟਕੜ ਕਲਾਂ ਤੇ ਅਜਾਇਬ ਘਰ ਆ ਰੋਡ ਦੇ ਨਾਲ ਹੀ ਬਿਲਕੁਲ ਸੱਜੇ ਹੱਥ। ਉਹ ਸਾਰਾ ਅਜਾਇਬ ਘਰ ਆ। ਇੱਥੇ ਉਹਨਾਂ ਦੀਆਂ ਯਾਦਗਾਰੀਆਂ ਵਾਲੀਆਂ ਚੀਜ਼ਾਂ ਨੇ ਜੋ ਸਾਨੂੰ ਇਤਿਹਾਸ ਤੋਂ ਰੂਬਰੂ ਕਰਵਾਉਂਦੀਆਂ ਨੇ। ਗਏ ਤੇ ਨਹੀਂ ਕਦੀ, ਪਰ ਮੌਕਾ ਮਿਲਿਆ ਤੇ ਕਿਸੇ ਦਿਨ ਜ਼ਰੂਰ ਜਾਵਾਂਗੇ।
ਫਿਲਹਾਲ ਰਹਿ ਗਿਆ ਕੁਝ
ਉਹ ਭੂੰਡ ਵਾਸਤੇ ਬਹੁਤ ਹੌਲੀ ਚੱਲਣ ਡਿਆ। ਭੂੰਡ ਆ ਗਿਆ ਤੇਰਾ, ਭੂੰਡ ਦੀ ਵੀਡੀਓ ਬਣਾਉਣਾ।
ਪਚਵੰਜਾ ਕੁ ਕਿਲੋਮੀਟਰ ਰਹਿ ਗਿਆ।
ਆ ਗਿਆ ਭੂੰਡ ਤੇਰਾ।
ਕਿੱਥੇ ਆ ਸੱਚ ਭੂੰਡ ਵਿਖਾਉਣਾ ਤੁਹਾਨੂੰ।
ਆ ਹੀ ਸਾਹਮਣੇ। ਬਾਹਲੀ ਹੌਲੀ ਚੱਲਦਾ ਇਹਦਾ।
ਓਏ ਉਹ ਮਸਤੀ 'ਚ ਚੱਲਦਾ ਵਾ, ਸ਼ੇਰਾਂ ਵਾਲੀ ਚਾਲ ਚੱਲਦਾ।
ਉਹ ਦੇਖ ਵੀਡੀਓ ਬਣਾ, ਬਣਾ ਵੀਡੀਓ।
ਵੈਸੇ ਸਾਡੇ ਅੰਮ੍ਰਿਤਸਰ ਵਾਲੇ ਜਿਹੜੇ ਡਰਾਈਵਰ ਹੈ ਨਾ, ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਉਹਦਾ ਬਾਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਸ਼ਿਕਾਰੀ ਕਹਿਣ ਨੂੰ ਵੜ ਜਾਂਦੇ ਆ। ਉਹਨਾਂ ਦੇ ਮਤਲਬ ਨਾ ਸਾਈਡ ਮਿਰਰ ਹੁੰਦਾ ਨਾ ਇਧਰਲਾ ਮਿਰਰ ਹੁੰਦਾ, ਬਸ ਉਹਨਾਂ ਦਾ ਇੱਕੋ ਇੱਕੋ ਲਕਸ਼ ਹੁੰਦਾ, ਸਿੱਧਾ ਰਾਹ ਮਿਲਿਆ ਬਸ, ਆਸਾ ਪਾਸਾ ਨਹੀਂ ਵੇਖਣਾ।
ਹੋਰ
ਰੂਲ ਨੰਬਰ ਇੱਕ ਹੁੰਦਾ ਆਟੋ ਵਾਲਾ, ਆਸਾ ਪਾਸਾ ਵੇਖਣਾ ਹੀ ਨਹੀਂ। ਉਹਨਾਂ ਦੇ ਵੇਖ ਵੇਖ ਕੇ ਤਾਂ ਆਪਾਂ ਡਰਾਈਵਰੀ ਸਿੱਖੀ ਆ। ਤਦੇ ਤੇ ਨੇ ਹੈਵੀ ਡਰਾਈਵਰਾਂ ਲੱਤਾਂ ਗਿੱਟੇ ਛਲਾਏ ਹੁੰਦੇ, ਆਏ ਮਹੀਨੇ ਆਏ ਮਹੀਨੇ ਰਗੜਾਂ ਲਵਾਈਆਂ ਹੁੰਦੀਆਂ ਭਾਜੀ ਹਨਾ।
ਇਹ ਗੱਲ
ਬਿਨਾਂ ਕਿਤੇ ਰੁਕੇ ਰਾਹ ਤੈਅ ਕੀਤਾ ਤੇ ਹੁਣ ਪਹੁੰਚ ਚੁੱਕੇ ਆ ਪਿੰਡ ਭੂਤਾਂ। ਮਤਲਬ ਨਾਂ ਦੇਖੋ ਕਿੱਡਾ ਖੌਫਨਾਕ ਹੈ ਪਿੰਡ ਦਾ।
ਨਿੱਕੇ ਹੁੰਦੇ ਆਪਾਂ ਭੂਤਾਂ ਨੂੰ ਡਰਦੇ ਹੁੰਦੇ, ਸਾਨੂੰ ਪਤਾ ਵੀ ਨਹੀਂ ਭੂਤ ਹੁੰਦੇ ਕਿੱਦਾਂ ਦੇ ਆ। ਇੱਥੇ ਲੋਕ ਤੇ ਪਿੰਡ ਹੀ ਭੂਤਾਂ 'ਚ ਰਹਿੰਦੇ ਆ, ਬੜੇ ਜਿਗਰੇ ਵਾਲੇ ਲੋਕ ਨੇ ਭਰਾ।
ਕੀ ਵੇਖਦੇ ਆ।
ਉਹ ਨਹੀਂ, ਪਿੰਡ ਪਿੰਡ ਦਿਖਿਆ ਗੁਰੂਆ, ਬੜੀ ਵੱਡੀ ਗੱਲ ਹੈ ਭੂਤਾਂ ਦੇ ਪਿੰਡ 'ਚ ਰਹਿਣਾ, ਕੋਈ ਮਜ਼ਾਕ ਦੀ ਗੱਲ ਹੈ? ਪਹਿਲੀ ਵਾਰੀ ਸੁਣਿਆ ਤਾਂ ਕਰਕੇ ਮੈਂ ਸੋਚਿਆ ਤੁਹਾਨੂੰ ਦਿਖਾ ਦਾਂ ਸਾਰਿਆਂ ਨੂੰ।
ਰੁਕਦੇ ਰੁਕਦੇ ਬਹੁਤ ਟਾਈਮ ਲੰਘ ਗਿਆ ਤੇ ਹੁਣ ਸਿਰਫ ਗੁਰੂ ਘਰ ਹੀ ਜਾ ਕੇ ਰੁਕਾਂਗੇ। ਹੁਣ ਚੱਲ ਸੋ ਚੱਲ ਚੱਲੀ ਜਾਣਾ ਬਸ ਉਹਨਾਂ ਚਿਰ।
ਬਾਬੇ ਘਰ ਆ ਗਏ ਆ anadpursahib, ਹੁਣ ਦਰਸ਼ਨ ਕਰਾਂਗੇ ਤੇ ਰੌਣਕ ਬਹੁਤ ਲੱਗੀ। ਗੁਰੂ ਘਰ ਕਹਿੰਦੇ ਰੌਣਕ ਖਤਮ ਨਹੀਂ ਹੁੰਦੀ, ਬਹੁਤ ਸਕੂਨ ਮਿਲਿਆ। ਅੱਜ ਜਿੰਨਾ ਰਾਹ ਤੁਹਾਨੂੰ ਦਿਖ ਰਿਹਾ ਨਾ, ਹੋਲੇ ਮਹੱਲੇ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। anadpursahib ਪੂਰਾ ਦਾ ਪੂਰਾ ਜਾਮ ਹੁੰਦਾ, ਸੰਗਤ ਦਾ ਹੜ੍ਹ ਬਹੁਤ ਭਾਰੀ ਆਉਂਦਾ।
ਕੱਟ ਦੋ ਭਾਈ, ਛੇਤੀ ਕਰੋ ਯਾਰ, ਦਰਸ਼ਨ ਕਰਕੇ ਆਪਾਂ ਫਿਰ ਅੱਗੇ ਵੀ ਤੁਰਨਾ।
ਚੱਲ ਤੁਹਾਨੂੰ ਇੱਥੇ ਬੋਤਲ ਕਿਹਦੀ?
ਅੱਗੇ ਲਾ ਦੋ ਨਾ ਮੋਟਰਸਾਈਕਲ, ਉਹ ਉੱਥੇ ਅੱਗੇ ਲਾ ਦੋ। ਜਾਂ ਬਾਬੇ ਨੂੰ ਪੁੱਛ ਲੈਣੇ ਜੇ ਇਹਨਾਂ ਦੀ ਡਿਊਟੀ ਇੱਥੇ ਹੈਗੀ ਆ ਤੇ ਫਿਰ ਠੀਕ ਹੈ।
ਉਹਨਾਂ ਨੂੰ ਬਾਬੇ ਮੱਥਾ ਟੇਕ ਕੇ
ਆ ਪੁੱਛ ਨਾ ਫਿਰ, ਪੁੱਛ ਲੈ। ਅਰੇ ਭਾਈ
ਹਿਸਾਬ ਕਿਤਾਬ ਆ।
ਬਹੁਤ ਖੁੱਲ੍ਹੇ ਡੁੱਲੇ ਦਰਸ਼ਨ ਹੋਏ ਬਾਬਾ ਜੀ ਦੇ ਤੇ ਬਹੁਤ ਸਕੂਨ ਮਿਲਿਆ ਮਨ ਨੂੰ। ਹੁਣ ਪ੍ਰਸ਼ਾਦਾ ਨਹੀਂ ਛਕਿਆ, ਪਰ ਚੱਲ ਪਿਆ ਫਿਰ ਅਗਲੇ ਸਫ਼ਰ ਲਈ। ਇਹ ਅਜਾਇਬ ਘਰ ਆ anadpursahib ਦੇ ਨਾਲ ਹੀ, ਬਾਹਰ ਬਾਹਰ ਦਰਬਾਰ ਦੇ।
ਇਹ ਕਿਹੜੀ ਪੰਜਾਂ ਪਿਆਰਿਆਂ ਦੀ ਪਾਰਕ? ਪੰਜਾਂ ਪਿਆਰਿਆਂ ਦੀ ਪਾਰਕਿੰਗ। ਪਾਰਕ ਲੈ, ਹੋਰ ਨਾ ਕੁਝ ਬੋਲੀ ਜਾਈਂ ਭਰਾਵਾ, ਜੇ ਪਤਾ ਤਾਂ ਦੱਸ।
ਨਹੀਂ ਲੱਗਦਾ ਹੀ
ਕਹਿਣ ਨੂੰ ਉਹ ਠੰਡ ਪਾ ਕਿੱਥੇ ਲੱਗਦਾ?
ਠੰਡ ਪਾ ਬਾਹਰ ਉਹ ਵੇਖਾ ਬੇਟਾ।
ਕਿੱਥੇ ਕਿਤੇ ਲੱਗਦਾ ਵਾ?
ਡਰ ਲੱਗਦਾ ਤਾਂ ਨੂੰ ਵੇਖਣ ਤੋਂ ਡਰ ਲੱਗਦਾ।
ਹਾਂ,
ਜਿਹੜੇ ਰਹਿੰਦੇ
ਸਕੇਤ ਮੰਡੀ ਨੂੰ ਜਾ ਰਹੇ ਆ ਤੇ ਥੋੜਾ ਸਾਹ ਲੈ ਰਹੇ ਆ। ਮੋਟਰਸਾਈਕਲ ਨੂੰ ਤੇ ਖੁਦ ਨੂੰ ਸਾਥ ਦੇਣਾ ਪੈਣਾ, ਕਿਉਂਕਿ ਬੱਸ ਇਹਦੀ ਵੀ ਹੁੰਦੀ ਆ ਤੇ ਬੱਸ ਸਾਡੀ ਵੀ ਹੁੰਦੀ ਆ। ਅਸੀਂ ਕਿੰਨਾ ਪੈਂਡਾ ਕੱਢ ਆਏ ਆਪਾਂ?
ਬੜਾ ਪੈਂਡਾ ਯਾਰ।
ਦੋ ਸੌ ਨੱਬੇ, ਸੌ ਹੋਰ ਜਾਣਾ ਜੇ।
ਦੋ ਸੌ ਨੱਬੇ। ਦਰਸ਼ਨ ਕਰ ਲਾ ਨੈਣਾ ਦੇਵੀ। ਉਹ ਹੁਣ ਪਿੱਛੇ ਜੇ ਨਜ਼ਰ ਘੁੰਮ ਕੇ ਆਏ ਨਾ ਆਪਾਂ।
ਯਾਰ ਇੰਨਾ ਫੋਨ ਜ਼ੂਮ ਨਹੀਂ ਕਰਦਾ।
ਉਹ ਹੀ ਗਾੜੀ ਆ ਉਹ ਉਧਰ।
ਹਾਂ, ਮਾਤਾ ਨੈਣਾ ਦੇਵੀ। ਘੱਟਾ ਪੈ ਪੈ ਕੇ ਬਸ ਹੋਈ ਪਈ ਆ। ਆਹ ਰੁਮਾਲ ਨੇ ਬੁਲਾ ਲਿਆ। ਸਰਦਾਰ ਮੁੰਡੇ ਦੱਸ ਸਕਦੇ ਆ ਅਸੀਂ ਰੁਮਾਲ ਇਹ ਕਿਉਂ ਬੰਨ੍ਹਦੇ ਆ ਇੱਥੇ। ਸਾਰੀ ਸਾਰੀ ਨੂੰ ਨਹੀਂ ਪਤਾ ਲੱਗਣਾ ਕਿਉਂ ਬੰਨੀ ਦੇ ਮੱਥੇ ਤੇ ਰੁਮਾਲ, ਹਨਾ ਕਿ ਨਹੀਂ ਭਾਜੀ?
ਪੱਕੀ ਗੱਲ ਹੈ।
ਜੇ ਭਾਜੀ ਮੇਰੀ ਡਾਈਟ ਨਾ ਨਾ ਹੁੰਦੀ, ਨਜ਼ਾਰਾ ਆ ਜਾਣਾ ਹੈ ਗੁਰੂ।
ਉਹ ਰਗੜੀ ਜਾ, ਦੋ ਦਿਨ ਹੈਗੇ ਆ।
ਰਗੜੀ ਚਾਹ ਇੱਥੇ ਮਹਾ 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 ਕੰਟਰੋਲ ਕਰਨੇ, ਮਹਾ ਮਹਾ ਕੰਟਰੋਲ ਕੀਤਾ ਮਹਾ।
ਚੰਗਾ ਰਹੇ।
ਤੁਹਾਡੇ ਵੀਰ ਨੇ ਸਿਕਸ ਪੈਕ ਕੱਢਣੇ ਆ। ਭਾਈ ਹੱਸਣ ਕਿਉਂ ਡਿਆ?
ਨਿਕਲਣੇ ਨਹੀਂ ਇਹਦੇ।
ਸਿਕਸ ਨਹੀਂ ਤੇ ਘੱਟੋ ਘੱਟ ਢਾਈ ਕੈਬ ਤੇ ਨਿਕਲਣਗੇ। ਯਾਰ ਤੂੰ ਤੇ ਨਾ ਲੱਸੀ ਕਰ ਦੱਸ, ਹੱਦ ਹੋਈ ਤੇਰੇ ਵਾਲੀ। ਆਪਣੇ ਲੱਸੀ ਕਰੀ ਐ, ਬਗਾਨੇ ਦੀ ਤੇ ਗੱਲ ਹੀ ਕੀ ਕਰਨੀ ਹੈ।
ਵੀਰੇ, ਮੈਂ ਸੱਚਾਈ ਦੱਸਦਾ ਪਿਆ।
ਬੜੀ ਸੱਚਾਈ ਦੱਸਣਾ। ਚਲੋ ਮਿਲਦੇ ਆ ਫਿਰ।
ਤੂੰ ਚੈਲੰਜ ਕੀਤਾ, ਕੱਢ ਕੇ ਵਿਖਾ।
ਕੱਢ ਦੂੰ ਫਿਰ ਜੇ ਮੈਂ। ਅੱਛਾ, ਜੇ ਗੱਲ ਚੈਲੰਜ ਤੇ ਆ ਗਈ ਨਾ, ਕੱਲ ਵੇਖ ਲਾ ਪਬਜੀ ਵਾਲੇ ਪੁਲ ਤੇ ਚੜਿਆ ਮੈਂ।
ਇਹ ਗੱਲ ਸਹੀ ਮੰਨੀ ਤੂੰ।
ਪਬਜੀ ਵਾਲੇ ਪੁਲ ਤੇ ਕੱਲ ਚੜੇ ਹਾਂ, ਇਹ ਵੀ ਕੱਲ ਪੰਪ ਦੇਤਾ ਤੇ ਆਪਾਂ ਪੰਪ ਛਕ ਲਿਆ। ਜੋ ਕਿ ਇਹ ਚੈਲੰਜ ਜਦੋਂ ਹੁੰਦਾ ਨਾ, ਫਿਰ ਗੱਲ ਆਰ ਪਾਰ ਦੀ ਹੋ ਜਾਂਦੀ ਹੈ ਕਿ ਬਣਦਾ ਕੀ ਹੈ, ਕਿ ਨਹੀਂ ਭਾਜੀ?
ਪੱਕੀ ਗੱਲ ਹੈ ਵੀਰੇ।
ਚਲੋ ਹੁਣ ਫਿਰ ਤੁਰਨ ਲੱਗੇ ਆਂ ਅੱਗੇ, ਲੇਟ ਬੜਾ ਹੋ ਗਿਆ, ਹਨੇਰੇ ਪਹੁੰਚਣਾ। ਉੱਥੇ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਨਹੀਂ ਖਾਣੀ ਤੇ ਫਿਰ ਤੇਰੀ ਕਿਸਮਤ ਚ ਆ ਨਹੀਂ ਹੈਗਾ।
ਇਹ ਵਾਰੀ ਚ ਪਾ ਦੇ ਯਾਰ।
ਸਟਿੱਕਰ ਨਹੀਂ ਹੈਗਾ ਬਾਈ ਤੇਰੀ ਕਿਸਮਤ 'ਚ ਸਟਿੱਕਰ।
ਸਟਿੱਕਰ ਰੱਖ ਲਾ ਦੀਪ ਲਈ ਵੀ ਬੰਦੇ ਆਪਾਂ।
ਭਾਜੀ ਇਹਨੂੰ ਕੋਲੇ ਚ ਕੀ ਪਾਏ?
ਇਹ ਤੇ ਲਾ ਸੈਨੀਟਾਈਜ਼ਰ ਹੈ ਵੀਰੇ।
ਸੈਨਾਟਾਈਜ਼ਰ, ਸੈਨਾਟਾਈਜ਼ਰ ਤੇ ਜ਼ਰੂਰੀ ਪਾ, ਸੈਨਾਟਾਈਜ਼ਰ ਜ਼ਿਆਦਾ ਜ਼ਰੂਰੀ ਹੈ।
ਯਾਰ, ਹਿਮਾਚਲ ਏਰੀਆ ਜਾਏ, ਦਵਾਈ ਢਿੱਡ ਪੀੜ
ਦਵਾਈ ਮੈਂ ਸੋਚ ਨਹੀਂ ਡਿਆ, ਮੈਂ ਦਵਾਈਆਂ ਲੈਣੀਆਂ ਪੈਣੀਆਂ ਕਿਦੋਂ।
ਕਾ ਖਾਰਸ਼ ਪੁੱਟ।
ਮਤਲਬ
ਇਹ ਭਾਈ ਲੈਟ ਵੀ ਰੱਖੀ ਆਪਾਂ, ਹੈਗੇ ਐਡਵੈਂਚਰ।
ਲੈੜ ਉਹ ਤੇਰਾ ਭਲਾ ਰੇ ਤੇਰਾ
ਐਡਵੈਂਚਰ ਆ ਆਪਣੇ ਕੋਲ, ਚਾਕੂ ਵੀ ਹੈਗਾ ਪਾਕਿ- ਪਾਕਿਸਤਾਨੀ।
ਐਡਵੈਂਚਰਰ ਹੁੰਦੇ। ਪਾ ਕੇ ਖੋਲ ਕੇ ਦਿਖਾਣਾ ਫਿਰ।
ਗੁਰਵਾ ਐਵੇਂ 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 ਲੈ ਯਾਰ, ਸਾਡੇ ਦਾਦੇ ਦਾ ਗਾਜੂਗਾ ਵੇਖ ਲਓ।
ਪਾਕਿਸਤਾਨ ਗਾਚ ਗਾਚੂ ਕਹਤਾ ਈ, ਚਾਕੂ ਹੁੰਦਾ ਵਾ, ਚਾਕੂ ਹੁੰਦਾ ਭਾਜੀ, ਗਾਚੂ ਨਹੀਂ ਹੁੰਦਾ, ਠੀਕ ਹੈ।
ਚਲਿਏ।
ਚਲੋ ਚੱਲੀਏ ਫਿਰ, ਤੋਰਦੇ ਹਾਂ। ਟਾਈਮ ਕੋਈ ਸਾਢੇ ਕੁ ਸੱਤ ਦੇ ਕਰੀਬ ਹੋ ਗਿਆ ਤੇ ਇੱਥੋਂ ਮੰਡੀ ਰਹਿ ਗਿਆ ਕੁਝ ਪੰਤਾਲੀ ਕੁ ਕਿਲੋਮੀਟਰ।
ਵਿੱਚ ਜਿਹਾ ਕਿੱਡਾ ਵਧੀਆ ਜੀ, ਕਿੱਡਾ ਵੇ ਘੈਂਟ ਜੀ। ਥੱਲੇ ਥੱਲੇ ਵੇ ਉਹ ਵਾਲੇ ਦਿਖ ਨਹੀਂ ਡਿਆ ਵੇ।
ਕਿੱਥੇ? ਹਾਂ ਹਾਂ, ਦੇਖ ਗਿਆ। ਚਾਲੀ ਕੁ ਮਿੰਟਾਂ 'ਚ ਆਪਾਂ ਪਹੁੰਚ ਜਾਣਾ ਜੀ। ਬਾਕੀ ਵਿਊ ਬੜਾ ਘੈਂਟ ਹੈ।
ਹਾਂਜੀ, ਬੋਲੇ ਸੋਹਣਿਆ ਕਾਲ।
ਸਤਿ ਸ੍ਰੀ ਅਕਾਲ।
ਜਾਂਦੀ ਆ ਸੰਗਤ, ਜਾਂਦੀ ਆ।
ਜਾਂਦੇ ਹੁਣ ਰੈਸਟ ਕਰਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ ਤੇ ਫਿਰ ਸਵੇਰੇ ਦਰਸ਼ਨ ਕਰਾਂਗੇ। ਠੀਕ ਹੈ ਭਾਜੀ?
ਜ਼ਰੂਰ।
ਕਿਉਂਕਿ ਹੁਣ ਹਾਲਤ ਬਹੁਤ ਖਰਾਬ ਹੋ ਗਈ। ਸਵੇਰ ਇਸ਼ਨਾਨ ਕਰਕੇ ਫਿਰ ਹੁਣ ਪ੍ਰਸ਼ਾਦਾ ਪਾਣੀ ਛਕਦੇ ਹਾਂ। ਭੁੱਖ ਲੱਗੀ ਹੈ?
ਮੈਂ ਨਾ ਬੜੀ ਜ਼ਿਆਦੀ।
ਮੈਂ ਸਵੇਰ ਦੀ ਨਹੀਂ ਖਾਧੀ ਰੋਟੀ। ਭਾਈ ਤੂੰ ਖਾਧੀ? ਦੁਪਹਿਰੇ ਉਤਰੇ ਤੁਰ ਪਏ ਘਰੋਂ, ਘਰੋਂ ਉਦਾਂ ਤੁਰੇ।
ਤੂੰ ਖਵਾਈ ਨਹੀਂ ਦੀ ਯਾਰ। ਤੂੰ ਬੜੇ ਪੈਸਾ
ਭਾਜੀ ਤੁਸਾਂ ਫਿਰ ਸਮਝ ਕੋਈ ਨਾ ਜੇ ਲੱਗ ਰਹੀ। ਅਸਾਂ ਦਾ ਪਾਣੀ ਕਿਉਂ ਨਹੀਂ ਫੜ ਰਹੇ ਤੁਸੀਂ? ਅਸਾਂ ਦਾ ਪਾਣੀ ਫੜੋ। ਅਸਾਂ ਨੇ ਬਾਹਰੋਂ ਗੇੜਾ ਲਾ ਕੇ ਆਣਾ ਹੁੰਦਾ ਭਾਜੀ ਦਾ। ਸਕੇਤ ਮੰਡੀ ਵਿਊ, ਗੁਰਦੁਆਰਾ ਸਾਹਿਬ। ਕਮਰਾ ਆਪਾਂ ਲੈ ਲਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਕਮਰਾ ਮਿਲ ਗਿਆ।
ਫੈਸਲੇ ਆ ਨਾ ਕਮਰਾ ਵੈਸੇ।
ਸਪੈਸ਼ਲ ਕਮਰਾ ਹੈ। ਬਿਸਤਰ ਤਿਆਰ ਕਰਦੇ ਨੇ।
ਗੱਦੇ ਆ
ਮਨੀਕਰਨ ਰਾਈਟ ਸਾਈਡ ਨਿਕਲ ਜਾਂਦਾ ਹੈ, ਮਨਾਲੀ ਲੈਫਟ ਸਾਈਡ।
ਤੂਲੇ ਗੱਦੇ ਆ ਆ ਕਿਹੜਾ ਸੂਟ।
ਚੌਂਕ
ਆ ਰਹੀ ਫੋਟੋ ਮੇਰੀ?
ਹਾਂ, ਇੱਥੋਂ ਬਸ ਚੌਂਕ ਆਉਣਾ ਜੀ, ਜਦੋਂ ਜਾਣਾ ਸਿੱਧੇ ਕਿਤੇ ਨਹੀਂ ਮੁੜਨਾ।
ਆ ਰਹੀ। ਭਾਈ ਤੁਸੀਂ ਕਿੱਥੋਂ ਆਏ ਜੇ?
ਬੋਰਡ ਜਦੋਂ ਆਉਣਾ, ਸਾਈਨ ਬੋਰਡ ਲੱਗੇ ਹੋਏ ਆ।
ਹੈ ਪਟਿਆਲਾ। ਤੁਸੀਂ ਭਾਜੀ?
ਮੇਰਾ ਬਾਈ ਅਹ, ਫਗਵਾੜੇ ਲਾਗੇ ਲਵਲੀ ਯੂਨੀਵਰਸਿਟੀ ਪਿੰਡ ਆ ਝੇੜੂ।
ਅਰ ਲੈ, ਪਹਿਲਾਂ ਤਾਂ ਪਟਿਆਲੇ ਵਾਲੇ ਭਾਈ ਸਾਹਿਬ ਸਤਿ ਸ੍ਰੀ ਅਕਾਲ। ਕਿਹੜੇ ਫਗਵਾੜੇ ਵਾਲੇ ਭਾਈ ਸਾਹਿਬ ਸਤਿ ਸ੍ਰੀ ਅਕਾਲ।
ਫਗਵਾੜੇ ਦੇ ਲਾਗੇ ਝੇੜੂ ਪਿੰਡ ਆ, Lovely university.
Lovely university ਭਾਈ ਸਾਹਿਬ ਸਤਿ ਸ੍ਰੀ ਅਕਾਲ। ਤੁਸੀਂ ਭਾਈ?
ਪਟਿਆਲੇ ਤੋਂ।
ਅਰੇ ਦੁਬਾਰਾ ਪਟਿਆਲੇ ਭਾਈ ਸਾਹਿਬ, ਖਾਸ ਪਟਿਆਲੇ ਵਾਲੇ ਭਾਈ ਸਾਹਿਬ ਸਤਿ ਸ੍ਰੀ ਅਕਾਲ। ਕੋਈ ਕਰੋ ਕਰੋ ਚਾਰਜ ਕਰੋ, ਕੋਈ ਗੱਲ ਨਹੀਂ, ਹਜੇ ਚੱਲਦਾ ਰਹਿਣਾ ਸਾਡਾ।
ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਤੋਂ ਦੋ ਦੋ ਹਜ਼ਾਰ ਰੁਪਏ ਕਿਰਾਇਆ ਕਮਰਿਆਂ ਦਾ।
ਬਿਲਕੁਲ ਇਹੀ ਗੱਲ ਹੈ।
ਅਸੀਂ ਤਾਂ ਹੀ ਦੋਦੇ ਨਹੀਂ ਗਏ ਇੱਧਰ।
ਆਹ ਪਤਾ ਨਹੀਂ ਇਹਨੂੰ ਵੀ ਇਹਨੂੰ
ਉੱਦਾਂ ਛੇ ਸੱਤ ਸੌ ਰੁਪਏ ਉੱਦਾਂ ਮਿਲ ਜਾਂਦਾ, ਮਤਲਬ ਕਿ ਥੋੜਾ ਠੀਕ ਹੈ।
ਭਾਈ ਸਾਹਿਬ ਇਹਨਾਂ ਨੂੰ ਪਤਾ ਨਹੀਂ ਕਿਹੜੇ ਬੰਦੇ ਨੇ ਕਹਿ ਦਿੱਤਾ ਇੱਕ ਸੌ ਵੀਹ ਰੁਪਏ ਇੱਕ ਬੰਦੇ ਦੇ ਰਾਤ ਦੇ।
ਉਹ ਹੈਗਾ ਆ ਉੱਥੇ, ਮੈਂ ਖਵਾਣਾ ਪੁੱਛਦਾ ਨੂੰ।
ਉਹ ਪਤਾ ਕਿੱਦਾਂ, ਉਹ ਧਰਮਸ਼ਾਲਾ ਕੋਈ ਦਾ ਐਰਾ ਵਗੈਰਾ
ਅੱਛਾ
ਹਾਂ, ਵੇਖ ਲੈ ਹੁਣ ਸਹੀ ਹੈ।
ਗੁਰਦੁਆਰੇ ਲਾਗੇ ਧਰਮਸ਼ਾਲਾ ਹੋਣੀ ਆ, ਉੱਥੇ ਇਦਾਂ ਰਜਿਸਟਰੀ ਹੋਣੀ।
ਚੱਲ ਭਰਾ, ਸਹੀ ਤੇਰੀ ਗੱਲ ਨਿਕਲੀ, ਬਸ ਤੂੰ ਇੰਨੀ ਖੁਸ਼ੀ ਮਨਾ ਭਾਈ।
ਨਹੀਂ, ਮੈਂ ਬਰਫ਼ 'ਚ ਲੇਟੇ ਮਾਰ।
ਚੱਲ ਫਿਰ ਚੱਲੀਏ ਨਾ, ਚਲ ਥੱਲੇ ਚੱਲਦੇ।
ਚੱਲੀਏ। ਹਾਂ,
ਆ ਜਾ ਮਾਰ, ਥੱਲੇ ਚੱਲਦੇ।
ਚਲੀਏ।
ਭਾਜੀ, ਅਸਾਂ ਨੇ ਤੁਸਾਂ ਦਾ ਮੂੰਹ ਧਵਾਉਣ ਦਾ ਠੇਕਾ ਚੁੱਕਿਆ ਹੈ। ਚਲੋ ਚੁੱਕ ਲੈਣਾ।
ਨਾ ਬੜਾ ਭਰਾ, ਕੋਈ ਹਾਲ ਨਹੀਂ ਤੇ ਘਾਟ ਛੱਡ
ਚੱਲ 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 ਚੱਲ। ਮੂੰਹ
ਹੋ ਜਾ।
ਮੂੰਹ ਧੋਣ ਵਾਲੀ ਗੱਲ ਕਰਿਆ ਕਰ ਭਾਜੀ।
ਤੂੰ ਇਸੇ ਕਰਕੇ ਚਲਾਈ ਨਾ ਹੋਵੇ, ਕੀ ਬਣਾਤਾ ਵੀਰ।
ਵੀਰ ਜੀ ਹੋਰੀ ਗਿੱਲੇ ਹੋ ਗਏ ਨੇ।
ਚੱਲ ਧੋਲਾ ਮੂੰਹ ਹੱਥ।
ਭਾਜੀ,
ਹੂੰ।
ਹੋ ਗਏ ਤ੍ਰਿਪਤ?
ਕਰਨਾ ਬਣਾ।
ਲੰਗਰ ਪ੍ਰਸ਼ਾਦਾ ਚੱਲ ਰਿਹਾ।
ਪਾਣੀ ਨਹੀਂ ਪੀਤਾ ਤੂੰ? ਕਿਉਂ ਬੜਾ ਕੋਈ
ਹੂੰ
ਆ ਖੁੱਲ੍ਹ ਨਹੀਂ ਪਿਆ।
ਭਾਈ, ਕੀੜਿਆਂ ਕਿੰਨੇ ਚਿਰ ਦਾ ਖਬਰ ਨੇ, ਕੀ ਚੱਕਰ ਹੈ ਤੇਰਾ?
ਖੁੱਲ ਨਹੀਂ ਰਿਹਾ ਯਾਰ।
ਕੱਢ ਫਿਰ ਅਚਾਰ ਆਪਣਾ ਜਰਾ।
ਆ ਯਾਰ, ਸਮਾਨ ਆਪਣਾ ਕੱਢਣਾ ਪੈਣਾ ਯਾਰ।
ਆ ਖੋ ਜਰਾ ਗਲਾ ਦੀਨ ਵਾਲੀ।
ਆ ਯਾਰ, ਇੰਨਾ ਸਮਾਨ ਕਦ ਲਿਆਂਦਾ ਆਪਾਂ?
ਤੇਰਾ ਭਲਾ ਜੇ ਤੇਰਾ। ਇਹਦਾ ਗੁਰੂਆ ਕਿੱਚਾਂ ਕੁਰਚਾਂ ਰੱਖੀ ਫਿਰਦਾ। ਪੈਕਟ ਕਿਰਚਣਾ ਖੋਲ ਤੇਰੇ ਭਾਈ।
ਦੋ ਬੰਦਿਆਂ ਸਵੇਰੇ ਕਲੋਲ ਹੀ ਕਰਤੀ ਆ ਨਾ, ਜਿਹੜੇ ਹੁਣੇ ਗਏ।
ਹੈਂ? ਹਾਂ।
ਉਹ ਨਾ ਥੱਲੇ ਚੱਲ ਗਏ ਮੋਟਰਸਾਈਕਲ ਲਾਗੇ, ਫੇਰ ਉੱਤੇ ਆਏ। ਮੈਂ ਕੀ ਹੋਇਆ? ਇਹ ਬੂਟ ਤੇ ਰਹਿ ਗਏ, ਕਿੱਕ ਮਾਰੀ, ਫੇਰ ਚੇਤਾ ਆਇਆ ਕਿ ਬੂਟ ਤੇ ਪਾਏ ਨੀ। ਉਹ ਵੀਰ ਚੱਲ ਗਏ, ਉਹਨਾਂ ਮਣੀਕਰਨ ਸਾਹਿਬ ਨੂੰ ਜਾਣਾ ਸੀ। ਆਪਾਂ ਹੁਣ ਇਸ਼ਨਾਨ ਕਰਕੇ ਤੇ ਦਰਸ਼ਨ ਕਰੀਏ ਬਾਬੇ ਦੇ, ਫੇਰ ਤੁਰਦੇ ਆ।
ਸਤਿ ਸ਼੍ਰੀ ਅਕਾਲ ਜੀ, ਤਿਆਰ ਸ਼ਿਆਰ ਹੋ ਗਏ ਆ, ਵੇਖ ਸਕਦੇ ਹੋ। ਪੱਗ ਵੀ ਬਹੁਤ ਸੋਹਣੀ ਬਚ ਗਈ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ। ਸਟਾਈਲ ਥੋੜਾ ਮੈਂ ਦਲਜੀਤ ਦੋਸਾਂਝ ਜੀ ਵਰਗਾ ਕਾਪੀ ਕੀਤਾ ਤੇ ਪੱਲਾ ਉਦਾਂ ਦਾ ਲਾਇਆ, ਪਰ ਉਹ ਥੋੜੀ ਛੋਟੀ ਬੰਨ੍ਹਦੇ ਪੱਗ, ਇਹ ਥੋੜੀ ਵੱਡੀ ਮੇਰੇ ਵਾਲੀ ਹਨਾ, ਕਿਉਂਕਿ ਮੈਂ ਸਾਢੇ ਸੱਤ ਮੀਟਰ ਬੰਨ੍ਹਦਾ। ਚੰਨੀ ਲੱਗ ਰਹੇ ਨੇ, ਅਰੇ ਚੰਨੀ ਲੱਗ ਰਿਹਾ ਹੈ, ਚੰਨੀ ਕਹਿਣਾ ਆਪਾਂ, ਭਗਵੰਤ ਭਗਵੰਤ ਮਾਨ ਨਹੀਂ ਕਹਿ ਸਕਦੇ। ਹੁਣ ਗੁਰੂ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ ਤੇ ਫੇਰ ਗੱਲਬਾਤ ਕਰਦੇ ਆ। ਦਰਸ਼ਨ ਹੋ ਸਕੇ ਤੇ ਤੁਹਾਨੂੰ ਵੀ ਕਰਾਵਾਂਗੇ। ਪਤਾ ਨਹੀਂ ਅੰਦਰ ਫੋਨ ਅਲਾਊਡ ਹੈ ਕਿ ਨਹੀਂ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਤੁਹਾਨੂੰ ਵੀ ਦਰਸ਼ਨ ਕਰਵਾਏ ਜਾਣ। ਮਿਲਦੇ ਹਾਂ।
ਚੈੱਕ ਕਰੀਏ।
ਪਾ ਦੇ ਥੋੜੀ ਥੋੜੀ ਜਿਹੀ, ਬਸ ਬਸ ਬਸ। ਨਹੀਂ ਰਹਿਣ ਕਿਉਂ ਦੇ,
ਤੂੰ ਤਾਂ ਬਾਈ ਮਜ਼ਾਕ ਜਿਹਾ ਕੀਤਾ ਚਾਹ ਦਾ। ਨਹੀਂ, ਮੈਂ ਬਜ਼ੁਰਗ ਆ।
ਗੋਡੇ ਜ਼ਿਆਦਾ ਦਰਦ ਹੁੰਦੇ। ਬਹਿ ਸਕਦੇ, ਬਹਿ ਅੜੀ ਹੋ ਜਾ, ਬਹਿ ਸਕਦੇ ਆਪਾਂ।
ਮੈਂ ਵੇਖਣ ਨੂੰ ਫਾਈਟਰ ਜਿਹਾ ਲੱਗਣੇ, ਪਰ ਮੈਂ ਬਜ਼ੁਰਗ ਆ।
ਚਾਹ ਤੇ ਲੰਗਰ ਹਾਲ ਵੇਖੋ
ਇਹ ਲਾਉਂਦਾ ਗਰਮ ਸਾਹ।
ਕਿ ਨਹੀਂ। ਕਿਤੇ ਵੀ ਗਏ ਕੁਛ ਨਹੀਂ ਕਰਨ ਦੀ ਲੋੜ, ਗੁਰਦੁਆਰਾ ਲੱਭ ਲਓ ਬਾਈ, ਗੁਰਦੁਆਰਾ ਲੱਭ ਲਓ ਤੇ ਲੈ ਕੇ ਵਾਹਿਗੁਰੂ ਦਾ ਨਾਮ, ਬਸ ਭੁੱਲ ਜਾਓ ਸਾਰਾ ਕੁਝ ਵੀ ਹੁਣ ਤੁਹਾਡੇ ਨਾਲ ਕੋਈ ਥਕਾਵਟ ਹੋਊਗੀ ਜਾਂ ਕੁਛ ਹੋਊਗਾ, ਹਨਾ?
ਬਚਾਉਂਦੇ ਉਹ ਆਪਾਂ ਨੂੰ ਤੇ।
ਤਰੋ ਤਾਜ਼ਾ ਹੋ ਜਾਓਗੇ। ਹਰ ਚੀਜ਼ ਹਰ ਚੀਜ਼ ਅਵੇਲੇਬਲ ਹੈ।
ਹੂੰ।
ਜੇ ਕਿਸੇ ਚੀਜ਼ ਦੀ ਤੰਗੀ ਆਉਂਦੀ ਆ ਤੇ ਆਪਾਂ ਸੇਵਾਦਾਰਾਂ ਨੂੰ ਕਹਿ ਸਕਦੇ ਹਾਂ, ਉਹ ਜ਼ਰੂਰ ਕਰਦੇ ਆ ਨਾ ਬਾਈ। ਮੈਂ ਬਿਲਕੁਲ ਕਰਦੇ ਆ ਨਾ।
ਬਿਲਕੁਲ।
ਬਹੁਤ ਥਾਵਾਂ 'ਤੇ ਵੇਖਿਆ ਮੈਂ ਕਈ ਵਾਰੀ ਇੱਦਾਂ।
ਪੱਕੀ ਗੱਲ ਹੈ।
ਹਾਂ, ਪਰ ਜੇ ਲੋੜ ਆ ਤੇ ਕਹਿਣਾ ਪੈਂਦਾ। ਬਿਨਾਂ ਕਹੇ ਕਿਸੇ ਨੂੰ ਸੁਪਨਾ ਨਹੀਂ ਆਉਣਾ ਕਿ ਤੁਹਾਡੇ 'ਤੇ ਕੀ ਬੀਤਣ ਦੀ ਹੈ। ਸਹੀ ਗੱਲ ਹੈ ਨਾ? ਆ ਦੱਸਣਾ ਪੈਣਾ।
ਸਹੀ ਗੱਲ ਹੈ।
ਬਾਕੀ ਸੁੱਖ ਆ,
ਚਲੋ।
ਸੁੱਖ ਲੈਣਾ ਚਾਹੀਦਾ, ਰੱਬ ਨੇ ਦਿੱਤਾ, ਰੱਬ ਦੀ ਦੇਣ।